ਸਾਰੇ ਪ੍ਰਾਈਵੇਟ ਟੈਲੀਕਾਮ ਸੇਵਾ ਪ੍ਰਦਾਤਾਵਾਂ ਨੇ ਆਪਣੇ ਪ੍ਰੀਪੇਡ Recharge ਪਲਾਨ 'ਚ ਵਾਧੇ ਦਾ ਐਲਾਨ ਕਰ ਦਿੱਤਾ ਹੈ। ਮੋਬਾਈਲ Recharge ਪਲਾਨ ਦੀ ਕੀਮਤ 3 July ਤੋਂ ਵਧੇਗੀ। ਪ੍ਰੀਪੇਡ Recharge ਪਲਾਨ ਹੁਣ ਦੇ ਮੁਕਾਬਲੇ 25% ਮਹਿੰਗੇ ਹੋਣ ਜਾ ਰਹੇ ਨੇ। ਜੇਕਰ ਤੁਸੀਂ Jio user ਹੋ ਤਾਂ ਤੁਸੀਂ ਮੋਬਾਈਲ Recharge ਤੇ ਪੈਸੇ ਬਚਾਉਣ ਦਾ ਤਰੀਕਾ ਅਪਣਾ ਸਕਦੇ ਹੋ। ਜੇਕਰ ਤੁਸੀਂ ਪਲਾਨ ਦੀ ਕੀਮਤ ਵਧਣ ਤੋਂ ਪਹਿਲਾਂ Recharge ਕਰਦੇ ਹੋ ਤਾਂ ਇਹ ਫਾਇਦੇ ਦਾ ਸਮਝੌਤਾ ਹੋ ਸਕਦਾ ਹੈ। ਦਰਅਸਲ Jio ਵੱਲੋਂ ਇੱਕ ਤੋਂ ਬਾਅਦ ਇੱਕ ਮੋਬਾਈਲ Recharge ਪਲਾਨ ਦੀ ਸਥਿਤੀ ਸਪਸ਼ਟ ਕੀਤੀ ਗਈ ਹੈ। ਭਾਵੇਂ ਤੁਹਾਡੇ ਫੋਨ 'ਚ ਪ੍ਰੀਪੇਡ Recharge ਪਲਾਨ ਪਹਿਲਾਂ ਹੀ ਐਕਟਿਵ ਹੈ ਤਾਂ ਤੁਸੀਂ ਨਵਾਂ ਪਲਾਨ ਲੈ ਸਕਦੇ ਹੋ। ਨਵਾਂ ਪਲਾਨ ਮੌਜੂਦਾ ਪ੍ਰੀਪੇਡ Recharge ਪਲਾਨ ਦੇ ਖਤਮ ਹੋਣ ਤੋਂ ਬਾਅਦ ਹੀ ਸ਼ੁਰੂ ਹੋਵੇਗਾ। ਭਾਵ ਤੁਸੀਂ ਅੱਜ ਹੀ ਭਵਿੱਖ ਲਈ Recharge ਪਲਾਨ ਲੈ ਸਕਦੇ ਹੋ। ਇੱਥੇ ਇਹ ਸਮਝਣਾ ਜ਼ਰੂਰੀ ਹੈ ਕਿ ਜੇਕਰ ਤੁਸੀਂ ਨਿਰਧਾਰਤ ਮਿਤੀ ਤੋਂ ਪਹਿਲਾਂ Recharge ਕਰਵਾ ਲੈਂਦੇ ਹੋ ਤਾਂ ਬਾਅਦ 'ਚ ਮੋਬਾਈਲ Recharge ਲਈ ਜ਼ਿਆਦਾ ਪੈਸੇ ਖਰਚਣ ਦੀ ਲੋੜ ਨਹੀਂ ਹੋਵੇਗੀ। ਤੁਸੀਂ ਮੌਜੂਦਾ ਕੀਮਤ ਤੇ ਲਾਭਾਂ ਦੇ ਨਾਲ-ਨਾਲ ਭਵਿੱਖ ਦੀਆਂ ਮੋਬਾਈਲ Recharge ਯੋਜਨਾਵਾਂ ਦਾ ਵੀ ਲਾਭ ਲੈ ਸਕਦੇ ਹੋ। Jio ਪ੍ਰੀਪੇਡ ਯੂਜ਼ਰ ਲਈ 2999 ਰੁਪਏ 'ਚ ਇੱਕ ਪਪੂਲਰ ਸਾਲਾਨਾ Recharge ਪਲਾਨ ਪੇਸ਼ ਕਰਦਾ ਹੈ। ਇਸ Recharge ਪਲਾਨ 'ਚ ਤੁਹਾਨੂੰ 365 ਦਿਨ ਦੀ ਵੈਲਿਡਿਟੀ ਦੇ ਨਾਲ ਅਸੀਮਿਤ ਕਾਲਿੰਗ, 2.5 GB ਪ੍ਰਤੀ ਦਿਨ ਦਾ ਡਾਟਾ, 100 SMS ਪ੍ਰਤੀ ਦਿਨ ਵਰਗੇ ਫਾਇਦੇ ਮਿਲਦੇ ਨੇ। ਇਸ ਪਲਾਨ ਦੀ ਕੀਮਤ 3 July ਤੋਂ 3599 ਰੁਪਏ ਹੋ ਜਾਵੇਗੀ, ਯਾਨੀ 3400 ਰੁਪਏ ਹੋ ਜਾਵੇਗੀ। ਜਿਹੜਾ ਪਲਾਨ ਤੁਸੀਂ ਹੁਣ 3000 ਰੁਪਏ 'ਚ ਖਰੀਦ ਸਕਦੇ ਹੋ, 3 ਤਰੀਕ ਤੋਂ ਬਾਅਦ ਜਾਂ 3 ਤਰੀਕ ਨੂੰ 3400 ਰੁਪਏ ਦਾ ਹੋ ਜਾਵੇਗਾ। ਤੁਹਾਨੂੰ ਦੱਸ ਦਈਏ ਕਿ Jio user ਇੱਕ ਤੋਂ ਬਾਅਦ ਇੱਕ 50 ਮਾਸਿਕ, ਤਿਮਾਹੀ ਅਤੇ ਸਾਲਾਨਾ ਪਲਾਨ ਲੈ ਸਕਦੇ।